ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਘਰ। ਇਸ ਦੀ ਚਣਾਈ ਵੀ ਗਾਰੇ 'ਚ ਹੈ। ਆਪਾਂ ਇਹ ਗਾਰੇ ਵਾਲੇ ਘਰ ਇਸ ਕਰਕੇ ਦਿਖਾ ਰਹੇ ਹਾਂ ਬਾਈ ਵੀ ਜੇ ਕਿਸੇ ਨੇ ਵੀਰ ਨੇ ਮਤਲਬ ਪੈਸੇ ਦੀ ਬਚਤ ਕਰਨੀ ਹੈ ਜਾਂ ਘੱਟ ਪੈਸਿਆਂ 'ਚ ਸਾਰਨਾ, ਥੋੜ੍ਹੇ ਪੈਸਿਆਂ 'ਚ ਵਧੀਆ ਘਰ ਬਣਾਉਣਾ ਹੈ, ਤਾਂ ਉਹ ਗਾਰੇ ਦੀ ਚਣਾਈ ਕਰ ਸਕਦਾ ਹੈ। ਕਾਰਨ ਕੀ ਹੈ ਵੀ ਸੀਮੈਂਟ ਨਹੀਂ, ਪਹਿਲਾਂ ਚਣਾਈ 'ਤੇ ਬਹੁਤ ਜ਼ਿਆਦਾ ਲੱਗ ਜਾਂਦਾ। ਕਈ ਵਾਰੀ ਸਾਡੇ ਕੋਲੇ ਉਦੋਂ ਬਾਅਦ ਲਪਾਈ ਕਰਨ ਲਈ ਵੀ ਕਈ ਵਾਰੀ ਪ੍ਰਬੰਧ ਨਹੀਂ ਹੁੰਦਾ। ਤਾਂ ਮੈਂ ਚਾਹੁੰਦਾ ਵੀ ਜੇ ਚਣਾਈ ਤੁਸੀਂ ਗਾਰੇ ਦੀ ਕਰ ਲਓ ਤਾਂ ਉਸ ਤੋਂ ਬਾਅਦ ਬਹੁਤ ਥੋੜ੍ਹੇ ਸੀਮੈਂਟ ਨਾਲ ਹੀ ਉਹਦੀ ਲਪਾਈ ਹੋ ਸਕਦੀ ਹੈ, ਤਾਂ ਘਰ ਨੂੰ ਸੋਹਣਾ ਬਣਾਇਆ ਜਾ ਸਕਦਾ ਹੈ। ਕਿਉਂਕਿ ਆਪਣਾ ਜਿੰਨਾ ਸੀਮੈਂਟ ਚਣਾਈ 'ਚ ਲੱਗਣਾ, ਉਹਦੇ ਤੀਜੇ ਹਿੱਸੇ ਨਾਲ ਹੀ ਲਪਾਈ ਹੋ ਜਾਣੀ ਹੈ। ਜੇ ਸੌ ਬੋਰੀ ਉਹਦੇ 'ਚ ਲੱਗੂ ਤਾਂ ਤੀਹ ਬੋਰੀਆਂ ਨਾਲ ਉਹਨਾਂ ਇਹ ਲਪਾਈ ਹੋ ਜੂਗੀ। ਚਣਾਈ ਗਾਰੇ ਦੀ ਵਧੀਆ ਰਹਿੰਦੀ ਹੈ। ਪਹਿਲਾਂ ਸਾਰੇ ਘਰ ਹੀ ਘਰਾਂ ਹੀ ਗਾਰੇ ਦੀ ਚਣਾਈ ਹੁੰਦੇ ਸੀ, ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਥੋੜ੍ਹਾ ਥੋੜ੍ਹਾ ਹੀ ਸੀਮੈਂਟ ਲਾਇਆ ਜਾਂਦਾ ਸੀ, ਅਤੇ ਉਸੇ ਤਰ੍ਹਾਂ ਹੁਣ ਦੁਬਾਰਾ ਵੀ ਬਣਨ ਲੱਗ ਗਏ ਅਤੇ ਤੁਸੀਂ ਬਣਾ ਵੀ ਸਕਦੇ ਹੋ, ਕਿਉਂਕਿ ਨਵੇਂ ਨਕਸ਼ਿਆਂ ਮੁਤਾਬਕ, ਨਵੇਂ ਤਰੀਕਿਆਂ ਮੁਤਾਬਕ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਵੀ ਹਰੇਕ ਬੰਦੇ ਦੇ ਵੱਸ ਦਾ ਗੱਲ ਨਹੀਂ ਹੈ ਘਰ ਪਾਉਣਾ। ਬਾਕੀ ਗਾਰੇ ਦੀ ਚਣਾਈ ਵਾਲੇ ਘਰ ਵੀ ਬਹੁਤ ਲੰਬਾ ਸਮਾਂ ਚੱਲਣਗੇ। ਹੁਣ ਆਪਾਂ ਦੇਖ ਰਹੇ ਹਾਂ ਕਿੱਡਾ ਨੁਕਸਾਨ ਹੋ ਗਿਆ, ਹੜ੍ਹ ਆ ਗਏ, ਉੱਧਰ ਵੀ ਲੋਕਾਂ ਨੇ ਘਰ ਬਣਾਉਣੇ ਆ। ਮੇਰੀ ਕੋਸ਼ਿਸ਼ ਹੈ ਵੀ ਉਹ ਇਸੇ ਤਰ੍ਹਾਂ ਗਾਰੇ ਦੀ ਚਣਾਈ ਨਾਲ ਹੀ ਬਣਾਏ ਜਾਣ ਤਾਂ ਕਿ ਉਹਨਾਂ ਦਾ ਥੋੜ੍ਹੇ ਪੈਸਿਆਂ ਨਾਲ ਸਰ ਸਕੇ। ਤੁਸੀਂ ਲਪਾਈ ਨਹੀਂ ਕਰ ਸਕਦੇ, ਉੱਤੇ ਭਾਵੇਂ ਕੇਰਾਂ ਟੀਪ ਕਰ ਲਓ, ਉਹ ਘਰ ਵੀ ਮਤਲਬ ਬਹੁਤ ਸਮਾਂ ਚੱਲਦੇ ਆ। ਜਿਹੜੇ ਹੁਣ ਗਾਰੇ ਦੇ ਮਕਾਨ ਆ, ਕੋਈ ਊਂ ਨਹੀਂ ਡਿੱਗੇ, ਉਹ ਨੀਵੇਂ ਹੋ ਗਏ।
ਕਰ ਦਈਏ ਸ਼ੁਰੂ? ਹਾਂਜੀ, ਅੱਜ ਜਿਹੜਾ ਆਪਾਂ ਤੁਹਾਨੂੰ ਇਹ ਗਾਰੇ ਦਾ ਮਕਾਨ ਦਿਖਾਇਆ ਸੀਗਾ ਜੀ, ਵੀ ਜਿਹਦੀ ਚਣਾਈ ਸਾਰੀ ਗਾਰੇ 'ਚ ਹੋਈ ਵੀ ਹੈ, ਤੇ ਇਹ ਵੀਰ ਜੀ ਦਾ ਘਰ ਹੈ ਜੀ। ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਇਹਨਾਂ ਨੇ ਗਾਰੇ 'ਚ ਹੀ ਕਿਉਂ ਬਣਾਇਆ ਘਰ। ਆਪਾਂ ਪੁੱਛਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ।
ਸਿਕੰਦਰ ਸਿੰਘ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਪਿੰਡ ਮਹਿਰਾਜ ਜੀ।
ਪਿੰਡ ਮਹਿਰਾਜ, ਠੀਕ ਹੈ ਜੀ। ਤੇ ਬਾਈ ਜੀ, ਇਹੀ ਜਾਣਨ ਦੀ ਕੋਸ਼ਿਸ਼ ਕਰਦੇ ਸੀਗੇ ਵੀ ਜਿਵੇਂ ਅੱਜ ਕੱਲ੍ਹ ਸਾਰੇ ਮਕਾਨ ਲੋਕ ਸੀਮੈਂਟ 'ਚ ਹੀ ਚਣਾਈ ਕਰਕੇ ਬਣਾਉਂਦੇ ਆ ਜਾਂ ਬੀਮਾਂ ਨਾਲ ਹੀ ਬਣਾਉਂਦੇ ਆ, ਵੀ ਤੁਸੀਂ ਇਹ ਸਾਰੀ ਚਣਾਈ ਗਾਰੇ 'ਚ ਕੀਤੀ ਹੈ। ਠੀਕ ਆ ਵੀ ਆਪਾਂ ਲੇਟ ਹੋ ਗਏ, ਆਪਾਂ ਵੀਡੀਓ ਪਹਿਲਾਂ ਬਣਾਉਣੀ ਚਾਹੀਦੀ ਸੀ, ਪਰ ਕੋਈ ਗੱਲ ਨਹੀਂ, ਜਿੰਨੇ ਆਪਣੇ ਦਰਸ਼ਕ ਦੇਖ ਰਹੇ ਆ ਲੋਕਾਂ ਨੂੰ ਤਾਂ ਪਤਾ ਹੀ ਹੈ ਨਾ ਜੀ।
ਹਾਂਜੀ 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 ਹਾਂਜੀ।
ਹਾਂ, ਤੇ ਤੁਸੀਂ ਗਾਰੇ 'ਚ ਕਿਉਂ ਬਣਾਇਆ ਜੀ ਇਹ ਮਕਾਨ?
ਇਹ ਗਾਰੇ ਜੀ ਵੇਖੋ, ਪਹਿਲਾਂ ਆਪਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ।
ਠੀਕ ਹੈ ਜੀ।
ਆਪਣੇ ਹੁਣ ਵੀ ਚਾਲੀ ਤੋਂ ਪੰਤਾਲੀ ਸਾਲ ਹੋ ਗਏ, ਮਕਾਨ ਹਜੇ ਵੀ ਵਧੀਆ ਪਿਆ ਵਾ।
ਠੀਕ ਹੈ ਜੀ।
ਇਹ ਜਿਵੇਂ ਆਪਣੇ ਪਿੱਛੇ ਦੀਵਾਰ ਹੈਗੀ ਇਹ, ਇਹਨਾਂ ਨੂੰ ਵੀ ਪੰਜਾਹ ਤੋਂ ਪਚਵੰਜਾ ਸਾਲ ਇਹਨੂੰ ਹੋ ਗਏ ਜੀ।
ਆਹ ਕੰਧ ਇਹਨੂੰ ਕਿੰਨਾ ਚਿਰ ਹੋ ਗਿਆ ਹੁਣ?
ਇਹ ਹਜੇ ਵੀ ਬਹੁਤ ਵਧੀਆ ਪਈ ਹੈ, ਇੰਨੇ ਮੀਂਹ ਪਏ ਆ, ਬਾਰਿਸ਼ਾਂ ਆਈਆਂ, ਇਹਦੀ ਮਿੱਟੀ ਉਹ ਭੋਰਾ ਮਿੱਟੀ।
ਇਸ ਕੰਧ? ਹਾਂਜੀ ਹਾਂ, ਗਾਰਾ ਵੀ ਦੇਖੋ ਜਿੰਨਾ ਨਿਕਲਣਾ ਸੀ ਨਿਕਲ ਗਿਆ, ਪਰ ਹੁਣ ਇੱਟਾਂ ਉੱਤੋਂ ਸਾਫ਼ ਪਈਆਂ।
ਹਾਂਜੀ ਹਾਂਜੀ। ਇਹ ਬਹੁਤ ਵਧੀਆ ਪਈ ਹੈ।
ਤੇ ਹੁਣ ਆਪਣੇ ਲਗਾਤਾਰ ਮੇਰਾ ਮਹੀਨਾ ਡੇਢ ਮਹੀਨਾ ਮੀਂਹ ਪਈ ਗਿਆ, ਉਸ ਦੇ ਬਾਵਜੂਦ ਵੀ ਇਹਨੂੰ ਕੁਝ ਨਹੀਂ ਹੋਇਆ।
ਹਾਂਜੀ ਹਾਂਜੀ। ਉਹਦੇ ਬਹੁਤ ਵਧੀਆ ਪਿਆ ਜੀ।
ਇਹਦੇ ਵਿੱਚ ਆ ਦੇਖੋ ਵੀ ਆਪਾਂ ਦੋ ਰਤੇ ਦੇਖਦੇ ਹਾਂ ਸੀਮੈਂਟ ਤੇ, ਇੱਕ ਤਾਂ ਆਹ ਤੇ ਇੱਕ ਉਹ ਤਾਂ ਹੈ।
ਹਾਂਜੀ ਹਾਂਜੀ।
ਬਾਕੀ ਇਹ ਗਾਹਾਂ ਵੀ ਤੁਸੀਂ ਇਹੀ ਕੰਧ ਰੱਖੀ ਹੈ ਘਰ ਦੇ ਵਿੱਚ, ਵੀ ਜ਼ਿਆਦਾਤਰ ਅਸੀਂ ਕੀ ਕਰਦੇ ਹਾਂ ਹੁਣ ਜੇ ਕਿਤੇ ਗਾਰੇ ਦੀ ਕੰਧ ਆ ਤਾਂ ਉਹਦੇ ਨਾਲ ਅਸੀਂ ਅੱਡ ਕੰਧ ਲਾ ਲੈਂਦੇ ਹਾਂ ਜਾਂ ਨਾਲ ਬੀਮ ਲਾ ਲੈਂਦੇ ਹਾਂ, ਵੀ ਇਸ ਤਰ੍ਹਾਂ ਦਾ ਕੁਝ ਨਹੀਂ ਲਾਇਆ ਗਿਆ, ਇਸੇ ਕੰਧ ਨੂੰ ਵਰਤਿਆ ਗਿਆ, ਪੰਜਾਹ ਸਾਲ ਪੁਰਾਣੀ ਕੰਧ ਹੈ।
ਹਾਂਜੀ, ਸਾਰੀ ਇਹੀ ਰੱਖੀ ਹੈ ਜੀ। ਹਾਂਜੀ। ਨਹੀਂ ਆਪਾਂ, ਹਾਂ ਜੀ, ਆਹ ਸਾਰੀ ਕੰਧ ਇਹੀ ਰੱਖੀ ਹੈ ਜੀ, ਇਹ ਆਪਾਂ ਪਲਾਸਟਰ ਕਰਤੀ ਆ।
ਹਾਂ, ਇਹਦੇ ਤੇ ਦੇਖੋ ਕੋਈ ਟੀਪ ਨਹੀਂ ਹੋਇਆ, ਕੋਈ ਲਪਾਈ ਨਹੀਂ ਹੋਈ।
ਬਾਕੀ ਪਰਲੇ ਪਾਸੇ ਤੋਂ ਕੰਧ ਸਾਫ਼ ਹੋਊ, ਇਹ ਸਾਂਝੀ ਕੰਧ ਹੋਣ ਕਰਕੇ ਇੱਧਰ ਦੂਜੀ ਸਾਈਡ ਆ ਗਈ, ਪਰ ਫਿਰ ਵੀ ਕੰਧ ਇਹ ਬਹੁਤ ਵਧੀਆ ਪਈ ਹੈ ਜੀ। ਤੇ ਬਾਈ ਜੀ ਬਚਤ ਕਿੰਨੀ ਕੁ ਹੋ ਗਈ ਹੋਊ ਇਹਦੇ ਵਿੱਚ?
ਬਸ ਜੀ ਆਪਾਂ ਇਹ ਪਲਾ ਸੀਮੈਂਟ ਦੇ ਵਿੱਚ ਕਰਦੇ ਹਾਂ ਚਨਾਈ ਇਹਦੀ, ਘੱਟ ਤੋਂ ਘੱਟ ਨਾ ਸਵਾ ਡੇਢ ਲੱਖ ਦਾ ਆਪਣਾ ਬਚਤ ਹੋ ਗਿਆ ਜੀ ਗਾਰੇ ਦੇ ਵਿੱਚ ਚਨਾਈ ਕਰਨ ਨਾਲ।
ਹਾਂਜੀ, ਹਾਂ, ਜੇ ਆਪਾਂ ਸੀਮੈਂਟ 'ਚ ਕਰਦੇ ਡੇਢ ਲੱਖ ਰੁਪਈਆ ਵੱਧ ਵੀ ਲੱਗ ਜਾਂਦਾ।
ਹਾਂਜੀ ਹਾਂਜੀ।
ਤੇ ਜਿਹੜੀ ਤੁਸੀਂ ਦੂਜੀ ਗੱਲ ਕਹਿੰਦੇ ਸੀ, ਆਪਾਂ ਉਹ ਵੀ ਦੇਖ ਰਹੇ ਸੀ ਵੀ ਉਹਦਾ ਸੋਰਾ ਸਲਾਬ ਦਾ ਵੀ ਓਡੀ ਸਮੱਸਿਆ ਸੀ।
ਹਾਂਜੀ, ਆਪਣੇ ਉਹ ਸੋਰਾ ਸਲਾਬ ਬਹੁਤ ਆਉਂਦਾ ਜੀ, ਮਕਾਨ ਪਾਉਣ ਸਾਰ ਹੀ ਉਹ ਸੋਰਾ ਜਿਹਾ ਆਉਣ ਲੱਗ ਗਿਆ ਸੀਮੈਂਟ ਦੇ ਵਿੱਚ ਜਿਹੜਾ, ਉਹ ਗਾਰੇ ਦੇ ਵਿੱਚ ਬਿਲਕੁਲ ਨਹੀਂ।
ਹਾਂਜੀ, ਇੱਥੇ ਬਿਲ ਠੀਕ ਹੈ ਜੀ,
ਇੱਕ ਆਪਣਾ ਮਕਾਨ ਆ ਜੀ, ਹੁਣ ਜ਼ਿਆਦਾ ਠੰਡਾ ਰਹਿੰਦਾ ਜੀ ਗਰਮੀ ਦੇ ਵਿੱਚ, ਕੋਈ ਜ਼ਿਆਦਾ ਨਹੀਂ।
ਠੀਕ ਹੈ ਜੀ।
ਉਹ ਜਿਵੇਂ ਗਰਮ ਹੋਣ ਲੱਗਾ, ਤਪਣ ਜਿਹਾ ਲੱਗ ਜਿਵੇਂ ਕਹਿੰਦੇ ਆਪਾਂ ਤਪਦੇ, ਇਹ ਬਹੁਤ ਠੰਡਾ ਰਹਿੰਦਾ ਜੀ।
ਤਪਦੇ ਆ ਜੀ, ਤਪਦੇ ਆ। ਬਾਕੀ ਬਾਈ ਜੀ ਆਪਾਂ ਨੂੰ ਦਿਸੀ ਜਾਂਦਾ ਉਹ ਸਾਹਮਣੇ ਜਿੰਨੇ ਘਰ ਆ, ਉਹ ਸਾਰੀ ਚਨਾਈ ਗਾਰੇ 'ਚ ਹੈ।
ਹਾਂਜੀ ਹਾਂਜੀ
ਹਾਂ, ਉਹ ਸਾਰੀ ਗਾਰੇ 'ਚ ਹੀ ਹੈ। ਵੀ ਇਹ ਸਾਰੀਆਂ ਕੰਧਾਂ ਗਾਰੇ 'ਚ ਹੀ ਆ, ਵੀ ਇਹਨਾਂ ਨੂੰ ਕੀ ਹੋ ਗਿਆ, ਕਦੋਂ ਕਦੋਂ ਦੀਆਂ ਖੜੀਆਂ ਹੋਣਗੀਆਂ ਜੀ, ਹਨਾ?
ਹਾਂਜੀ, ਇਹ ਬਹੁਤ ਟਾਈਮ ਦੇ ਖੜੇ ਬਣੀਆਂ।
ਇਹਨਾਂ ਵਿੱਚ ਬਹੁਤ ਥੋੜਾ ਤੇ ਨਾ ਮਾਤਰ ਸੀਮੈਂਟ ਲੱਗਿਆ ਹੋਇਆ, ਵੀ ਜਿੱਥੇ ਇੱਥੇ ਕਿਤੇ ਕੋਈ ਲੈਂਟਰ ਲਾਇਆ ਵਾ ਉਹਨਾਂ ਦੇ, ਉਹ ਵੀ ਉੱਥੇ ਉੱਥੇ ਵਰਤਿਆ ਗਿਆ, ਵੀ ਪੂਰੀ ਕੰਧ ਤੇ ਕੋਈ ਵਰਤਣ ਦੀ ਲੋੜ ਨਹੀਂ ਹੁੰਦੀ।
ਹਾਂਜੀ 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 ਹਾਂਜੀ
ਦੇਖੋ, ਕਹਿਣ ਨੂੰ ਬੇਸ਼ੱਕ ਦਰਸ਼ਕਾਂ ਨੂੰ ਲੱਗੇ ਵੀ ਸਵਾ ਡੇਢ ਲੱਖ ਰੁਪਈਏ ਦਾ ਵੀ ਇੰਨਾ ਕਿੰਨਾ ਕੁ ਖਰਚਾ ਸੀ, ਪਰ ਥੋੜੇ ਥੋੜੇ ਨਾਲ ਬਚਤ ਬਹੁਤ ਹੋ ਜਾਂਦੀ ਆ। ਵੱਡੀ ਗੱਲ ਵੀਰੋ ਵੀ ਸਵਾ ਡੇਢ ਲੱਖ ਦੀ ਗੱਲ ਨਹੀਂ ਹੈ, ਵੀ ਵੀਰ ਨੇ ਕਿਹਾ ਵੀ ਸਵਾ ਡੇਢ ਲੱਖ ਰੁਪਇਆ ਬਚ ਗਿਆ ਤੇ ਵੀ ਬਹੁਤ ਵੱਡੀ ਗੱਲ ਆ, ਉਹ ਵੱਡੀ ਗੱਲ ਨਹੀਂ ਹੈ। ਜਿਹੜੀ ਵੱਡੀ ਗੱਲ ਆ ਸੋਰੇ ਸਲਾਬ ਦੀ। ਸੋ ਤੁਸੀਂ ਅੰਦਰੋਂ ਵੀ ਦੇਖਿਆ, ਬਾਹਰੋਂ ਵੀ ਦੇਖਿਆ ਵੀ ਕਿਤੇ ਵੀ ਇਸ ਘਰ ਦੇ ਵਿੱਚ ਤੁਸੀਂ ਸਲਾਬ ਨਹੀਂ ਦੇਖੋਗੇ। ਥੱਲੇ ਨਿਵਾਂ ਤੋਂ ਦੇਖਿਆ, ਬਾਹਰੋਂ ਵੀ ਅਸੀਂ ਦੇਖਿਆ ਵੀ ਜਿੰਨੇ ਗਾਰੇ ਦੀ ਚਨਾਈ ਵਾਲੇ ਮਕਾਨ ਆ ਉਹਨਾਂ 'ਚ ਸੋਰਾ ਸਲਾਬ ਨਹੀਂ, ਤੇ ਜਿਹੜੇ ਸੀਮੈਂਟ ਦੇ ਜ਼ਿਆਦਾ ਬੀਮਾ ਵਾਲੇ ਆ ਉਹਨਾਂ 'ਚ ਸੋਰਾ ਸਲਾਬ ਹੈਗਾ। ਤੇ ਵੀ ਇਹਦੇ ਕਾਰਨ ਦਾ ਤੁਸੀਂ ਦੇਖੋ, ਗੱਲ ਉਸ ਬਚਤ ਦੀ ਨਹੀਂ, ਗੱਲ ਮਕਾਨ ਨੂੰ ਵਧੀਆ ਰੱਖਣ ਦੀ ਆ। ਤੁਸੀਂ ਦੇਖੋ ਇੰਨੇ ਮੀਂਹ ਪਏ ਆ, ਮੀਂਹ ਥੱਲੇ ਥੱਲੇ ਸਾਰਾ ਇਹ ਉਹ ਹੁੰਦਾ ਵੀ ਸਲਾਬ ਤਾਂ ਆ ਹੀ ਜਾਂਦੀ ਹੈ। ਤੇ ਤੁਸੀਂ ਬਾਈ ਜੀ ਹੋਰ ਵੀ ਤੁਸੀਂ ਦੱਸ ਰਹੇ ਸੀਗੇ ਵੀ ਜਿਹੜੇ ਮਕਾਨ ਇੱਥੇ ਪਿੰਡ 'ਚ ਆਪਣੇ ਹੋਰ ਪਏ ਆ, ਵੀ ਉਹ ਵੀ ਕਾਫੀ ਮਕਾਨ ਗਾਰੇ 'ਚ ਬਣ ਰਹੇ ਆ, ਕਿੰਨੇ ਕੁ ਮਕਾਨ ਬਣ ਗਏ?
ਹਾਂਜੀ ਹਾਂਜੀ ਆਪਾਂ ਤੋਂ ਪਹਿਲਾਂ ਵੀ ਦੋ ਤਿੰਨ ਕੋਠੀਆਂ ਪਈਆਂ ਜੀ।
ਅੱਛਾ ਜੀ,
ਇੱਕ ਸਾਡੇ ਮੱਲੂ ਵਾਲੇ ਕੋਠੇ ਵਾ ਤੇ ਉੱਥੇ ਬਣੀਆਂ ਦੋ ਕੋਠੀਆਂ ਜੀ।
ਅੱਛਾ, ਉਹ ਵੀ ਗਾਰੇ 'ਚ ਹੈ ਜੀ?
ਹਾਂਜੀ, ਉਹ ਵੀ ਘਰ ਜੀ ਆਪਣੇ ਮਿਸਤਰੀ ਨੇ ਦੋ ਪਹਿਲਾਂ ਬਣਾਈਆਂ ਜੀ, ਹੁਣ ਵੀ ਬਣਾ ਰਹੇ ਆ ਉਹ ਹੋਰ ਵੀ ਦੋ।
ਠੀਕ, ਉਹ ਵੀ ਉਹ ਉਸੇ ਮਿਸਤਰੀ ਨੇ ਬਣਾਈ?
ਹਾਂਜੀ, ਉਸੇ ਮਿਸਤਰੀ ਨੇ ਬਣਾਇਆ ਜੀ, ਗਾਰੇ ਦੇ ਵਿੱਚ ਹੀ ਬਣਾ ਰਹੇ ਜੀ।
ਅੱਜ ਅੱਜ ਕੱਲ੍ਹ ਕੀ ਹੋ ਗਿਆ ਬਾਈ ਵੀ ਜਿਹੜੇ ਮਿਸਤਰੀ ਹੈ ਉਹ ਵੀ ਨਾ ਕਰ ਰਹੇ ਆ, ਕਿਉਂਕਿ ਜਿਹੜੇ ਨਵੇਂ ਮੁੰਡੇ ਕੰਮ ਸਿੱਖ ਰਹੇ ਆ ਉਹ ਕਹਿ ਰਹੇ ਆ ਵੀ ਸਾਤੋਂ ਗਾਰੇ ਦਾ ਕੰਮ ਨਹੀਂ ਹੁੰਦਾ।
ਹਾਂਜੀ ਹਾਂ ਹਾਂਜੀ।
ਪਰ ਇਹ ਵੀ ਬਹੁਤ ਵੱਡੀ ਗੱਲ ਆ। ਕੀ ਨਾਮ ਹੈ ਮਿਸਤਰੀ ਦਾ? ਨਾਮ ਬੋਲਦੇ ਜੀ।
ਮਿਸਤਰੀ ਵੀਰਵਾਲ ਹੈ ਜੀ, ਵੀਰਵਾਲ ਮਹਾਰਾਜ ਪਿੰਡ ਜੀ, ਬੱਤੀ ਸਾਲ ਆ, ਪਰਜਾ ਪਤਾ ਦਾ ਮੁੰਡਾ ਜੀ ਲੜਕਾ ਉਹ।
ਵੀਰਵਾਲਾ ਮਹਾਰਾਜ ਪਿੰਡ ਤੋਂ। ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਪਰ ਮਿਸਤਰੀ ਬਹੁਤ ਵਧੀਆ ਜੀ, ਬਹੁਤ ਸਫਾਈ ਨਾਲ ਪਾਇਆ ਜੀ, ਸੋਹਣਾ ਕੰਮ ਕੀਤਾ ਜੀ।
ਬਹੁਤ ਵਧੀਆ, ਬਹੁਤ ਸੋਹਣਾ ਕੰਮ ਕੀਤਾ ਬਾਈ ਨੇ। ਵੱਡੀ ਗੱਲ ਆ ਹਿੰਮਤ ਦੀ ਆ ਵੀ ਜਿਹੜਾ ਪੁਰਾਣੇ ਢੰਗ ਨਾਲ ਐ ਕਰੀ ਜਾਂਦਾ।
ਹਾਂਜੀ ਹਾਂਜੀ ਹਾਂਜੀ
ਆਪਣੇ ਸਾਰੇ ਬਜ਼ੁਰਗਾਂ ਦੇ ਘਰ ਮਕਾਨ ਮੈਂ ਦੇਖੀ ਜਾਂਦਾ ਵੀ ਉਹ ਸਾਰੇ ਗਾਰੇ 'ਚ ਸੀ।
ਹਾਂਜੀ ਹਾਂਜੀ ਪਹਿਲਾਂ ਗਾਰੇ ਜੀ।
ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ ਨਹਿਰੀ ਕੋਠੀਆਂ ਜਿਹੜੀਆਂ ਆਰਾਮ ਘਰ ਬਣੇ ਹੁੰਦੇ ਸੀ, ਉਹ ਵੀ ਸਾਰੇ ਗਾਰੇ 'ਚ ਹੈ ਜੀ।
ਹਾਂਜੀ ਹਾਂਜੀ
ਮੇਰੀ ਮੰਡੀ 'ਚ ਮੈਂ ਦੇਖਿਆ ਵੀ ਜਿੰਨੀਆਂ ਵੱਡੀਆਂ ਵੱਡੀਆਂ ਹਵੇਲੀਆਂ ਉਹ ਤਾਹਾਂ ਉੱਤੋਂ ਤੱਕ ਉਹਨਾਂ ਦੇ ਬਨੇਰੇ ਵੀ ਗਾਰੇ 'ਚ ਹੈ ਜੀ।
ਹਾਂਜੀ
ਉਹਨਾਂ ਦੇ ਉੱਤੇ ਉਹ ਤਾਂ ਸੀਮੈਂਟ ਵੀ ਹੈ ਨਹੀਂ ਸੀ, ਉਹਨਾਂ ਦੇ ਉੱਤੇ ਜਿਹੜੀ ਲਪਾਈ ਆ ਆਹ ਪਲਾਸਟਰ ਹੈ, ਇਹ ਚੂਨੇ ਦਾ ਸੀ ਤੇ ਟੀਪ ਚੂਨੇ ਦੀ ਸੀ।
ਹਾਂਜੀ ਹਾਂਜੀ ਹਾਂਜੀ।
ਬਸ ਥੋੜਾ।
ਬਹੁਤ ਬਹੁਤ ਧੰਨਵਾਦ ਜੀ।